ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਚਲੋ ਸਾਰੇ ਜਾਣੇ ਵੀਰਾਂ ਨੇ ਜੋ ਸੇਵਾ ਇਕੱਠੀ ਕਰੀ ਹੋਈ ਸੀ ਤੇ ਅੱਜ ਇੱਥੇ ਆਏ ਸੀ ਬੰਨ੍ਹ ਤੇ, ਜਿੱਥੇ ਬੰਨ੍ਹ ਬੰਨ੍ਹਣ ਲੱਗੇ ਹੋਏ ਆ ਮਹਾਂਪੁਰਸ਼ ਹਨਾ, ਤੇ ਰਣਜੋਧ ਵੀਰੇ ਉਹਨਾਂ ਦੇ ਪਿੰਡ। ਤੇ ਆਪਾਂ ਰੋਂਦੇ ਆ ਵੀ ਸਾਡਾ ਝਾੜ ਘੱਟ ਨਿਕਲਿਆ ਹਨਾ, ਵੀ ਝਾੜ ਵੱਧ ਨਿਕਲਣਾ ਚਾਹੀਦਾ ਸੀਗਾ। ਤੇ ਇਹ ਵੀਰ ਕਿਹਨੂੰ ਕਹਿਣ ਵੀ ਸਾਡਾ ਝਾੜ ਘੱਟ ਨਿਕਲਿਆ। ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਉਣਾ, ਉਹ ਜਿੱਥੇ ਤੁਹਾਨੂੰ ਉੱਚਾ ਜਿਹਾ ਦੀਂਹਦਾ, ਇੱਥੇ ਚਾਰ ਘਰ ਸੀਗੇ, ਦੇਖ ਲਓ, ਚਾਰ ਦੇ ਚਾਰ ਘਰ ਹੀ ਖਤਮ ਹੋ ਗਏ। ਦਰਿਆ ਨੇ ਆਪਦਾ ਨਵਾਂ ਰਾਹ ਬਣਾ ਲਿਆ। ਦਰਿਆ ਪਹਿਲਾਂ ਇੱਧਰ ਨੂੰ ਚੱਲਦਾ ਸੀ, ਇੱਧਰ ਨੂੰ ਚੱਲਣ ਲੱਗ ਗਿਆ। ਹੁਣ ਆਹ ਬਾਬੇ ਪੁਲ ਬੰਨ੍ਹਣ ਲੱਗੇ ਇੱਥੋਂ ਬੰਨ੍ਹ ਵੀ ਇਹਨੂੰ ਉਹੀ ਦਿਸ਼ਾ 'ਚ ਤੋਰਨਾ ਹਨਾ। ਤੇ ਆਹ ਜ਼ਮੀਨ ਸਾਰੀ ਖਤਮ ਹੋਈ ਪਈ ਆ, ਇੰਨੇ ਏਕੜ ਆ, ਪਤਾ ਹੀ ਨਹੀਂ ਕਿੰਨੇ ਏਕੜ ਜਿਹੜੇ ਇੱਥੇ ਖਤਮ ਹੋਏ ਪਏ ਆ, ਵੀ ਕੋਈ ਨਾ ਕੋਈ ਜਗ੍ਹਾ ਵਾ, ਨਾ ਕੋਈ ਵੱਟ ਆ, ਨਾ ਕੁਛ ਹੋਰ ਆ। ਇਹ ਵਿਚਾਰੇ ਵੀਰ ਕਿਹਨੂੰ ਕਹਿਣ ਹਨਾ ਵੀ ਸਾਡਾ ਝਾੜ ਘੱਟ ਨਿਕਲਿਆ ਜਾਂ ਐਂ ਹੋਇਆ। ਤੇ ਬਹੁਤ ਮੁਸ਼ਕਲ ਹੋਇਆ ਹੋਇਆ ਹਾਲਾਤ, ਇੱਥੇ ਆ ਕੇ ਦੇਖ ਕੇ ਬੜੇ ਦੁੱਖਦਾਈ ਲੱਗਦੇ ਆ।
ਇਹ ਮੁੰਡਾ ਪਿੰਡ ਤੇ ਬਾਊਪੁਰ ਪਿੰਡ ਉਹੀ ਹੈ ਜਿੱਥੋਂ ਪਹਿਲੀਆਂ ਵੀਡੀਓ ਆਈ।
ਉਹ ਸਾਹਮਣੇ ਵੀ ਉਹ ਪਿੰਡ ਸੀਗਾ ਜਿੱਥੇ ਵੀ ਹੁਣ ਪਾਣੀ ਚੱਲ ਰਿਹਾ ਵਾ।
ਨਹੀਂ, ਕਿੰਨੇ ਘਰ ਸੀ ਵੀਰੇ ਇੱਥੇ? ਨੌ ਘਰ।
ਹਾਂ, ਨੌ ਰੁੜ੍ਹ ਗਏ, 10ਵਾਂ ਜਿਹੜਾ ਉਹ ਢਾਹੇ ਦੇ ਉੱਤੇ ਬਿਲਕੁਲ ਹੀ ਚਾਰ ਦੀਵਾਰੀ।
ਹਾਂ।
ਸ਼ੈੱਡ ਸ਼ੁੱਡ ਸਾਰਾ ਰੁੜ੍ਹ ਗਿਆ, ਖਾਲੀ ਕੋਠੀ ਕੋਠੀ ਰਹਿ ਗਈ।
ਨੌ ਦੇ ਨੌ ਘਰ ਖਤਮ ਹੋ ਗਏ।
ਹਾਂ, ਨੌ। ਇੱਕ ਤਾਂ ਆਹੀ ਘਰ ਆ ਜਿੱਥੇ ਆਹ ਸਾਹਮਣੇ ਰੋੜ੍ਹ ਪੈਂਦਾ ਪਾਣੀ ਦਾ।
ਦੇਖ ਲਓ, ਨੌ ਘਰਾਂ ਦਾ ਇੱਥੇ ਸੀਗਾ ਪਿੰਡ। ਵੀਰੇ, ਮਾੜਾ ਥੋੜ੍ਹਾ ਮਗਰ ਨੂੰ। ਤੇ ਵੀ ਇੱਥੇ ਨੌ ਘਰਾਂ ਦਾ ਪਿੰਡ ਸੀਗਾ, ਦੇਖ ਲਓ ਸਾਰਾ ਰੁੜ੍ਹ ਗਿਆ ਹਨਾ। ਇਹ ਬਾਊਪੁਰ ਪਿੰਡ ਦੇ ਨੇੜੇ ਆ। ਤੇ ਯਾਰ ਦੇਖ ਕੇ ਬਹੁਤ ਦੁੱਖ ਹੋਇਆ, ਦੁੱਖ ਲੱਗਦਾ ਅੱਜ ਇੱਥੇ ਦੇਖ ਕੇ ਸਿਚੁਏਸ਼ਨ ਕੀ ਆ ਹਨਾ। ਪਾਣੀ ਦਾ ਵਹਾਅ ਦੇਖੋ ਅੱਜ ਵੀ ਕਿੰਨੀ ਤੇਜ਼ ਚੱਲਦਾ, ਵੀ ਦਰਿਆ ਉਲਟ ਪਾਸੇ ਨੂੰ ਵਹਿੰਦਾ, ਸਾਰੀਆਂ ਜ਼ਮੀਨਾਂ ਖਤਮ ਕਰਤੀਆਂ ਇਹਨੇ। ਹੁਣ ਵੀ ਜ਼ਮੀਨ, ਪਾਣੀ ਤਾਂ ਥੱਲੇ ਚਲੇ ਗਿਆ ਲੈਵਲ, ਬਟ ਜ਼ਮੀਨਾਂ ਜਮੂਨਾਂ ਸਾਰੀਆਂ, ਕੋਈ ਅੰਤ ਹੀ ਨਹੀਂ ਵੀ ਜ਼ਮੀਨਾਂ ਜਮੂਨਾਂ ਕਿੱਧਰ ਨੂੰ। ਹਾਂ ਯਾਰ, ਹੇ ਬਾਬਾ ਜੀ, ਇਸ ਏਰੀਏ ਦੇ ਵੀਰਾਂ ਨੂੰ, ਸੰਗਤ ਨੂੰ, ਸਾਰੀ ਨੂੰ ਤਾਕਤ ਵੀ ਦੇ ਬਖਸ਼ਿਓ ਹਨਾ, ਤੇ ਮੁੜ ਬਹਾਲ ਹੋਣ ਦੀ ਉਹਨਾਂ ਨੂੰ ਸ਼ਕਤੀ ਦੇ ਦਿਓ ਕਿ ਵੀ ਮੁੜ ਏਰੀਆ ਇਹਨਾਂ ਦਾ ਬਹਾਲ ਹੋ ਜਵੇ ਹਨਾ, ਕਿ ਖੇਤੀ ਦੇ ਲਈ ਕੰਮ ਚੱਲਵੇ। ਹੁਣ ਜ਼ਿਮੀਂਦਾਰਾਂ ਦੇ ਕੋਲੇ ਹੋਰ ਕੰਮ ਕੀ ਆ? ਜਿਹੜੇ ਵੀਰਾਂ ਦੀਆਂ ਚਲੋ ਦੁਕਾਨਾਂ ਨੇ, ਉਹ ਤਾਂ ਚਲੋ ਦੁਕਾਨਦਾਰੀਆਂ ਕਰ ਲੈਂਦੇ ਆ, ਠੀਕ ਆ, ਪਰ ਹੁਣ ਜੱਟਾਂ ਦੇ ਕੋਲੇ ਕੰਮ ਕੀ ਆ? ਸਾਡੀ ਤਾਂ ਖੇਤੀ ਦੇ ਵਿੱਚੋਂ ਹੀ ਰੋਟੀ ਚੱਲਣੀ ਆ ਆਪਣੀ ਤਾਂ, ਹੋਰ ਕਿਸੇ ਚੀਜ਼ 'ਚੋਂ ਤਾਂ ਰੋਟੀ ਚੱਲਣੀ ਨਹੀਂ ਹਨਾ। ਤੇ ਖੇਤੀ 'ਚ ਹੀ ਰੋਟੀ ਚੱਲਣੀ ਆ ਆਪਣੀ ਤਾਂ, ਸਾਰਾ ਕੁਝ ਖੇਤੀ 'ਚੋਂ ਆਪਾਂ ਨੂੰ ਬਣ ਰਿਹਾ ਵਾ, ਹੋਰ ਕਿਸੇ ਪਾਸਿਓਂ ਕੁਝ ਨਹੀਂ ਬਣਨਾ, ਹਨਾ। ਤੇ ਇਹ ਦੇਖੋ, ਹੁਣ ਤੁਹਾਨੂੰ ਦਿਖਾਉਣਾ ਇੱਥੋਂ ਅੱਗੇ ਇਹ ਦਰਿਆ ਬਿਲਕੁਲ ਸਿੱਧਾ ਚੱਲਦਾ ਸੀ, ਹਨਾ। ਇੱਧਰ ਪਿੰਡ ਸੀ, ਪਿੰਡ ਦੀ ਜ਼ਮੀਨ ਸੀ, ਸਾਰਾ ਕੁਝ ਸੀ। ਤੇ ਪਰ ਜਦੋਂ ਹੜ੍ਹ ਆਏ, ਇੱਥੋਂ ਟੁੱਟ ਗਿਆ ਬੰਨ੍ਹ ਤੇ ਇਹਨੇ ਰਸਤਾ ਆਪਦਾ ਨਵਾਂ ਬਣਾ ਲਿਆ, ਜਿਹਦੇ ਵਿੱਚ ਘਰ ਵੀ ਵਹਿ ਗਏ। ਜ਼ਮੀਨ ਦਾ ਤਾਂ ਯਾਰ ਕੋਈ ਅੰਤ ਹੀ ਨਹੀਂ। ਅਸੀਂ ਕਿੱਥੋਂ ਗੱਡੀ ਚਲਾ ਕੇ ਲੈ ਕੇ ਆਏ ਆ, ਮੈਂ ਕਹਿੰਦਾ ਅੰਤ ਹੀ ਨਹੀਂ। ਇੱਕ ਛੋਟਾ ਜਿਹਾ ਪਿੰਡ ਜਾਣੀ ਕਿ ਇੱਥੇ ਆ, ਥੋੜ੍ਹੇ ਜਿਹੇ ਘਰ ਆ, ਉਹਨਾਂ ਦਾ ਵੀ ਬਹੁਤ ਬੁਰਾ ਹਾਲਾਤ ਹੋਏ ਹੋਏ ਆ, ਜਾਣੀ ਕਿ ਆਲੇ ਦੁਆਲੇ ਪਾਣੀ ਦੇ ਨਾਲ। ਤੇ ਦੇਖ ਕੇ ਜਾਣੀ ਕਿ ਆਪਦੇ ਆਪ ਨੂੰ ਨਾ ਜਿਵੇਂ ਕਾਂਬਾ ਨਹੀਂ ਚੜ੍ਹਦਾ ਹੁੰਦਾ, ਉਦਾਂ ਚੜ੍ਹ ਰਿਹਾ ਵਾ ਦੇਖ ਕੇ ਕਿ ਯਾਰ ਕਿੰਨਾ ਸੰਘਰਸ਼ ਹੋ ਰਿਹਾ ਇੱਥੇ ਵੀ, ਕਿੰਨਾ ਕੁਛ ਆ, ਹਨਾ। ਤੇ ਮੈਂ ਇਹ ਨਹੀਂ ਕਹਿੰਦਾ ਵੀ ਮੈਂ ਇਹ ਗੱਲ ਕਵਾਂ ਕਿ ਹਾਂ ਹੁਣ ਕੋਈ ਨਹੀਂ ਆ, ਬਹੁਤ ਵੀਰ ਆ ਰਹੇ ਆ। ਉਦੋਂ ਵੀ ਲੋੜ ਸੀ, ਜਿਵੇਂ ਅੱਜ ਵੀ ਆਪਾਂ ਕਹਿ ਦਈਏ ਯਾਰ ਉਦੋਂ ਸਾਰੇ ਆ ਗਏ ਤਾਂ ਅੱਜ ਕੋਈ ਨਹੀਂ, ਉਦੋਂ ਵੀ ਲੋੜ ਸੀ, ਪਰ ਵੀਰੇ ਹੁਣ ਵੀ ਲੋੜ ਆ। ਚਲੋ ਜਿਹੜੇ ਵੀਰ ਆ ਕੇ ਆਪ ਦੇਖ ਕੇ ਜਿੱਥੇ ਪਹੁੰਚ ਹੋ ਸਕਦੀ ਆ ਬਾਬਾ, ਜਿਵੇਂ ਹੁਣ ਇੱਥੇ ਦੋ ਬਾਬਾ ਜੀ ਸੇਵਾ ਕਰ ਰਹੇ ਆ ਤੇ ਆਪਾਂ ਕਹਿ ਦਿੰਨੇ ਆ, ਠੀਕ ਆ, ਬਈ ਹਾਂ ਗੁਰਦੁਆਰਿਆਂ ਵਾਲੇ ਪੈਸੇ ਖਾ ਗਏ, ਪਰ ਆਹ ਵੀ ਤਾਂ ਸੇਵਾ ਪੈਸਿਆਂ ਨਾਲ ਹੀ ਹੋਣੀ ਆ, ਹੋਰ ਕਿਸੇ ਚੀਜ਼ਾਂ ਨਾਲ ਤਾਂ ਨਹੀਂ ਨਾ ਹੋਣੀ। ਕਿ ਇਹ ਵੀ ਬਾਬਿਆਂ ਨੇ ਪੈਸਿਆਂ ਨਾਲ ਹੀ ਕਰਨਾ ਸਾਰਾ ਕੁਝ। ਤੇ ਇਹ ਤਾਂ ਦੇਖੋ, ਅੱਜ ਇੱਥੇ ਕੋਈ ਸਰਕਾਰ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ, ਇਕੱਲੇ ਬਾਬੇ ਹੀ ਬੈਠੇ ਆ, ਜਿਨ੍ਹਾਂ ਨੂੰ ਆਪਾਂ ਮਾੜਾ ਵੀ ਕਹਿ ਦਿੰਨੇ ਆ ਵੀ ਐਂ ਪੈਸੇ ਖਾ ਗਏ ਗੋਲਕ ਚੋਂ, ਆਹ ਕਰ ਗਏ, ਉਹ ਕਰ ਗਏ, ਹਨਾ। ਤੇ ਪਰ ਉਹੀ ਬੈਠੇ ਆ ਤੰਬੂ ਲਾਈ, ਹਰ ਇੱਕ ਜਗ੍ਹਾ ਇਹੀ ਬੈਠੇ ਮਿਲਣਗੇ ਤੁਹਾਨੂੰ। ਜਿੱਥੇ ਆਪਣੇ ਦੁੱਖ ਹੁੰਦਾ ਵਾ, ਉੱਥੇ ਇਹੀ ਤੰਬੂ ਲਾ ਲਾ ਕੇ ਬਹਿੰਦੇ ਆ, ਹਨਾ। ਤੇ ਆਪਾਂ ਇੱਕ ਬੋਲਣਾ ਸੌਖਾ ਹੋ ਜਾਂਦਾ ਤੇ ਪਰ ਹਰ ਇੱਕ ਜਗ੍ਹਾ ਤੇ ਬੈਠੇ ਤਾਂ ਹੈਗੇ ਆ ਨਾ। ਇੱਥੇ ਕਿੰਨੀ ਜਗ੍ਹਾ ਸੇਵਾ ਚੱਲਦੀ ਆ, ਐਂ ਸੰਸਥਾਵਾਂ ਕੰਨੀਓਂ, ਗੁਰੂਆਂ ਬਾਬਾ ਜੀ ਕੰਨੀਓਂ, ਜਿਹੜੇ ਜਿਹੜੇ ਵੀ ਅੱਡ ਅੱਡ ਸੰਪਰਦਾਇ ਨੂੰ ਉਹ ਕਰਦੇ ਆ, ਉਹ ਸਾਰਿਆਂ ਨੇ ਆਪੋ ਆਪਣੀ ਜਗ੍ਹਾ ਜਿੱਥੇ ਵੀ ਉਹਨਾਂ ਦਾ ਲੱਗਿਆ ਸੇਵਾ ਚਲਾਈ ਹੋਈ ਆ। ਦੇਖੋ ਕਿੰਨੀ ਸੰਗ, ਦੇਖੋ ਹੁਣ ਜਿੰਨੇ ਉਹ ਲੇਬਰ ਕੰਮ ਕਰ ਰਹੇ ਆ ਉੱਤੇ ਬੰਦੇ ਵੀਰ, ਵਿੱਚ ਸੇਵਾ ਵਾਲੇ ਵੀ ਹੋਣਗੇ ਤੇ ਪਰ ਵਿੱਚ ਤਾਂ ਦਿਹਾੜੀ ਵੀ ਤਾਂ ਦੇਣੀ ਪਊ ਨਾ। ਦੇਖੋ ਕਿੰਨੇ ਜਾਣੇ ਇੱਧਰ ਲੱਗਿਆ, ਕਿੰਨੇ ਉੱਧਰ ਲੱਗਿਆ, ਉੱਧਰ ਵੀ ਬਹੁਤ ਲੱਗਿਆ। ਆਹ ਮਸ਼ੀਨਾਂ ਚੱਲਦੀਆਂ, ਇਹਨਾਂ 'ਚ ਤੇਲ ਕਿੰਨਾ ਪੈਣਾ, ਹਨਾ। ਟਰੱਕ ਚੱਲਦੇ ਆ, ਟਰੈਕਟਰ ਚੱਲਦੇ ਆ, ਕਿ ਟਰੈਕਟਰਾਂ ਦੀ ਗਿਣਤੀ ਨਹੀਂ ਉੱਥੇ, ਇੰਨੇ ਟਰੈਕਟਰ ਚੱਲਦੇ ਆ। ਆਹ ਤੁਸੀਂ ਇੱਥੇ ਖੜ੍ਹ ਕੇ ਇਉਂ ਲੱਗਦਾ ਯਾਰ ਆਲੇ ਦੁਆਲੇ ਰੇਤਾ ਹੀ ਰੇਤਾ, ਠੀਕ ਹੈ ਨਾ। ਇੰਨੇ ਬੁਰੇ ਹਾਲਾਤ ਹੋਏ ਆ, ਕਿੱਥੋਂ ਦੇ ਗੱਡੀ ਲਈ ਆਉਂਦੇ ਆ ਅਸੀਂ, ਮੈਨੂੰ ਲੱਗਦਾ 6-7 ਕਿਲੋਮੀਟਰ ਵਿੱਚ ਆਏ ਆ ਤੇ 6-7 ਕਿਲੋਮੀਟਰ 'ਚ ਨਾ ਕੋਈ ਖੇਤ ਰਹੇ ਆ, ਨਾ ਕੁਛ ਹੋਰ ਆ। ਘਰਾਂ ਦੀਆਂ ਆਲੇ ਦੁਆਲੇ ਦੀਆਂ ਕੰਧਾਂ ਡਿੱਗੀਆਂ ਹੋਈਆਂ, ਬਹੁਤ ਔਖੇ ਹੋਏ ਹੋਏ ਆ ਹਾਲਾਤ ਕਿ ਜਿੱਦਾਂ ਦੇ ਦੇਖ ਕੇ, ਹਨਾ। ਤੁਸੀਂ ਆਹ ਦੇਖ ਲਓ ਵੀ ਆਹ ਪਾਣੀ ਨੇ ਵਹਾਅ ਆ, ਇਹਨਾਂ ਨੇ ਕੱਲ੍ਹ ਉੱਥੇ ਤੱਕ ਚਲੇ ਗਏ ਸੀ ਜਿੱਥੇ ਤੱਕ ਗੱਟੂ ਆ। ਕਹਿੰਦੇ ਇੰਨੀ ਮਿਹਨਤ ਹੋਈ, ਬਾਬਾ ਜੀ ਦੱਸਦੇ ਸੀ, ਉੱਥੇ ਤੱਕ ਚਲੇ ਗਏ ਜਿੱਥੇ ਤੱਕ ਉਹ ਗੱਟੂ ਆ ਨਾ, ਇੱਥੋਂ ਤੇ ਉੱਥੇ ਤੱਕ। ਪਰ ਰਾਤ ਗੱਟੂਆਂ ਦੇ ਪਿੱਛੋਂ ਪਾੜ ਪੈ ਗਿਆ ਤੇ ਉਹ ਗੱਟੂ ਫੇਰ ਵਿੱਚ ਦਬ ਗਏ। ਤੇ ਇੱਥੋਂ 40-50 ਫੁੱਟ ਡੂੰਘਾ ਹੋਇਆ ਹੋਇਆ। ਦੇਖ ਲਓ, ਸੇਵਾ ਕਰਦੇ ਭਰਦੇ ਆਉਂਦੇ ਆ ਵੀਰ, ਮਿਹਨਤ ਕਰ ਰਹੇ ਆ। ਹੁਣ ਫੇਰ ਅਸਫਲ ਹੋ ਜਾਂਦੇ ਆ, ਫੇਰ ਸਫਲ ਹੋ ਜਾਂਦੇ ਆ, ਹਨਾ। ਤੇ ਇਦਾਂ ਚੱਲੀ ਜਾਂਦਾ ਕੰਮ, ਹਨਾ। ਤੇ ਜਿਹੜੇ ਵੀਰ ਚਾਹੁੰਦੇ ਆ, ਕੋਈ ਵੀਰ ਹੈਗਾ ਜੇ ਸੇਵਾ ਕਰਨ ਵਾਲਾ, ਇੱਥੇ ਸਿੱਧੀ ਆ ਕੇ ਸੇਵਾ ਕਰ ਲਓ। ਤੇ ਮੈਂ ਇੱਥੇ ਤੁਹਾਨੂੰ ਜੇ ਕਿਸੇ ਵੀਰ ਨੇ ਨੰਬਰ ਲੈਣਾ ਹੋਇਆ ਲੈ ਵੀ ਲਿਓ, ਪਰ ਇੱਥੇ ਆਪ ਆਓ ਯਾਰ, ਕਿਸੇ ਦੀ ਥਰੂ ਕਰਨ ਦੀ ਲੋੜ ਨਹੀਂ ਕਿਸੇ, ਇੱਥੇ ਆਪ ਆ ਜਾਓ, ਆਪ ਆ ਕੇ ਸੇਵਾ ਕਰ ਜਾਓ, ਠੀਕ ਨੀ? ਬਹੁਤ ਵੀਰ ਆ, ਪਰ ਇੱਥੇ ਬਹੁਤ ਲੋੜ ਆ ਸੇਵਾ ਦੀ। ਇਉਂ ਨਹੀਂ ਹੈਗਾ ਕਿ ਯਾਰ ਜੇ ਪਾਣੀ ਥੱਲੇ ਹੋ ਗਿਆ ਤਾਂ ਸੇਵਾ ਵੀ ਹੁਣ ਹੈ ਨਹੀਂ ਕੁਝ। ਤੇ ਆਪਣੇ ਅੱਜ ਅਸੀਂ ਪੰਜਾਬ ਪੋਟੈਟੋ ਗਰੋਵਰ ਵੱਲੋਂ ਸਾਰੇ ਵੀਰਾਂ ਨੇ ਪੈਸੇ ਇਕੱਠੇ ਕਰੇ ਹੋਏ ਸੀ, ਉਹ 'ਚ ਜੋ ਵੀ ਤਿਲ ਫੁੱਲ ਭੇਟਾ ਸੀ ਸਾਰਿਆਂ ਨੇ ਇਕੱਠੀ ਕਰੀ ਸੀ ਤੇ ਉਹਨੂੰ ਅੱਜ ਦੇਣ ਲਈ ਆਏ ਸੀ। ਅੱਜ ਸਾਰੇ ਜਾਣੇ ਥੋੜ੍ਹਾ ਆਪਦੇ ਕੰਮਾਂ 'ਚੋਂ ਫ੍ਰੀ ਹੋਏ ਸੀ ਤਾਂ ਅੱਜ ਦੇਣ ਲਈ ਆਏ ਸੀ ਪੈਸੇ, ਤਾਂ ਅੱਜ ਦੇ ਤੇ। ਚਲੋ ਵਾਹਿਗੁਰੂ ਐਦਾਂ ਦਾ ਦੁੱਖ ਨਾ ਲਿਆਵੇ ਕਿਸੇ ਤੇ, ਠੀਕ ਨੀ? ਖੜੀਆਂ ਫਸਲਾਂ ਖਰਾਬ ਹੋਈਆਂ, ਖੇਤ ਖਰਾਬ ਹੋ ਗਏ, ਕੀ ਕੋਈ ਗਿਣਤੀ ਨਹੀਂ ਯਾਰ ਵੀ ਐਡੇ ਵੱਡੇ ਦੁੱਖ ਆ। ਆਪਾਂ ਦੇਖੋ ਹੁਣ ਮੈਂ ਕਹਿੰਦਾ ਵੀ ਸਾਡਾ ਝੋਨੇ ਤੋਂ ਝਾੜ ਘਟ ਗਿਆ, ਵੀ ਇੰਨੇ ਸਾਲ ਦਾ ਘਾਟਾ ਪੈ ਗਿਆ। ਉਹ ਯਾਰ ਇਹਨਾਂ ਦਾ ਤਾਂ ਜ਼ਮੀਨ ਵੀ ਰੁੜ੍ਹ ਗਈ, ਝੋਨਾ ਵੀ ਨਹੀਂ ਰਿਹਾ, ਘਰ ਵੀ ਨਹੀਂ ਰਹੇ, ਤੇ ਇਹਨਾਂ ਦਾ ਕਿੰਨੇ ਸਾਲ ਪਿੱਛੇ ਚਲੇ ਗਏ? ਇਹ ਤਾਂ 20-25 ਸਾਲ ਪਿੱਛੇ ਚਲੇ ਗਏ ਆਪਣੇ ਨਾਲੋਂ। ਉਹ ਜਿੱਥੇ ਪਾਣੀ ਨਹੀਂ ਉੱਬਲ ਰਿਹਾ, ਉਹ ਦੇਖੋ, ਆਹ ਦੇਖੋ ਇੱਥੇ, ਆਹਾ ਇੱਥੇ ਘਰ ਸੀਗਾ, ਦੇਖ ਲਓ, ਕੋਠੀ ਸੀ ਇੱਥੇ, ਕੋਠੀ ਨਿਕਲ ਗਿਆ, ਦੇਖ ਲਓ। ਇਹ ਹਾਲਾਤ ਹੋਏ ਆ, ਹਨਾ। ਤੇ ਚਲੋ ਬਾਕੀ ਤਾਂ ਦੇਖੋ ਯਾਰ, ਆਪਾਂ ਆਪੋ ਆਪਣਾ ਸੋਚਣਾ, ਵਾਹਿਗੁਰੂ ਨੇ ਸਭ ਦਾ ਸੋਚਣਾ, ਹਨਾ। ਤੇ ਪਤਾ ਨਹੀਂ ਕੀ ਰਜ਼ਾ ਹੋਊ ਵਾਹਿਗੁਰੂ ਦੀ ਜੋ ਕੁਛ ਆ ਹੋਇਆ, ਪਰ ਜੋ ਕੁਛ ਵੀ ਹੋਇਆ ਇਹ ਮਾੜਾ ਹੋਇਆ ਤੇ ਇਦਾਂ ਹੋਣਾ ਨਹੀਂ ਸੀ ਚਾਹੀਦਾ। ਤੇ ਪਰ ਬਾਬਾ ਜੀ ਅੱਗੇ ਇਹੀ ਅਰਦਾਸ ਆ ਕਿ ਬਾਬਾ ਜੀ ਇਹ ਵੀਰਾਂ ਤੇ ਤੰਦਰੁਸਤੀਆਂ ਬਖਸ਼ਿਓ, ਇਹਨਾਂ ਦੇ ਛੇਤੀ ਤੋਂ ਛੇਤੀ ਇਹ ਪੂਰੇ ਹੋ ਜਾਣ ਘਾਟੇ ਜੋ ਵੀ ਹੋਇਆ। ਤੇ ਬਸ ਇਹੀ ਅਰਦਾਸ ਆ ਬਸ ਮੇਰੀ, ਬਾਬਾ ਜੀ ਇਹ ਵੀਰਾਂ ਨੂੰ ਤਰੱਕੀਆਂ ਬਖਸ਼ਿਓ, ਇਹਨਾਂ ਦੇ ਕੰਮ ਕਾਰਾਂ 'ਚ ਜੋ ਵੀ ਹੈਗਾ ਵਾ, ਇਹਨਾਂ ਦੇ ਕੰਮ ਕਾਰਾਂ 'ਚ ਵਾਧੇ ਕਰਿਓ, ਤਰੱਕੀਆਂ ਬਖਸ਼ਿਓ, ਜੋ ਵੀ ਹੋ ਸਕਦਾ ਇਹਨਾਂ ਲਈ ਚੰਗਾ ਹੋਵੇ, ਜੋ ਵੀ ਹੋਵੇ ਇਹਨਾਂ ਦੇ ਲਈ। ਤੇ ਬਸ ਇਹੀ ਅਰਦਾਸ ਆ ਮੇਰੇ ਮੂੰਹੋਂ ਤਾਂ ਯਾਰ, ਤੇ ਹੋਰ ਮੈਂ ਕੁਛ ਕਰ ਨਹੀਂ ਸਕਦਾ। ਜਿੰਨੇ ਜੋਗੇ ਵਾਲੇ ਸੀਗੇ ਉਹ ਆਪਾਂ ਕਰੀ ਜਾਂਦੇ ਆ, ਜਿੰਨੀ ਹੈਲਪ ਮਦਦ ਆਪਾਂ ਕਰ ਸਕਦੇ ਸੀ, ਹਨਾ, ਕਰੀ ਜਾਂਦੇ ਆ। ਤੇ ਅੱਜ ਵੀ ਆਏ ਸੀਗੇ ਸਾਰੇ ਜਾਣੇ ਇਕੱਠੇ ਹੋ ਕੇ, ਤੇ 10-11 ਜਾਣੇ ਆਏ ਆ ਅਸੀਂ। ਤੇ ਚਲੋ ਜਿੰਨੇ ਕੁ ਜੋਗੇ ਵਾਲੇ ਸੀਗੇ ਆਪਾਂ ਕਰ ਲਿਆ।
ਬਾਬੀ ਦਿਓ ਮਾੜਾ ਜਿਹਾ। ਤੇ ਤੁਹਾਡਾ ਮੋਬਾਈਲ ਨੰਬਰ ਕੀ ਦਿੱਤੇ?
ਇਹ
ਮੋਬਾਈਲ ਨੰਬਰ ਬੋਲਦੇ ਜੀ ਆਪਣਾ।
98763 87513। ਹਾਂਜੀ।
ਲੈ ਆਇਓ।
ਨਾ ਲਓ ਭਾਜੀ।
ਇਹ ਬਾਬਾ ਜੀ ਦੀ ਇੱਥੇ ਸੇਵਾ ਚੱਲ ਰਹੀ ਹੈ ਜੀ।
ਹਲੋ ਵੀਰੇ। ਹੋਰ ਕੁਛ ਹੈਗਾ? ਆ ਗਏ ਸਾਰੇ।
ਆਹ ਦੇਖੋ, ਘਰ ਇਹਦੇ ਵਿਚਾਲੇ ਆਇਆ ਹੈ। ਕਿੰਨਾ ਪਾਣੀ ਚੱਲਿਆ, ਘਰ ਕਿੱਥੇ ਆ? ਸਾਰਾ ਘਰ ਉਹ ਹੋ ਗਿਆ ਹੋਣਾ ਵੀਰੇ, ਦੇਖ ਲਾ ਹਨਾ। ਦੇਖ ਲਓ, ਸਾਈਡਾਂ ਸੂਡਾਂ ਵਾਲੀਆਂ ਕੰਧਾਂ ਤਾਂ ਢਹਿ ਗਈਆਂ ਜਮਾਂ।
ਦੁਬਾਰੇ ਪਾਈਆਂ ਜੀ।
ਹਾਂ, ਦੇਖ ਲਾ। ਆਹ ਕਦੇ ਸੋਚ, ਆਹ ਪਿੰਡ ਦਾ ਹਾਲਾਤ ਦੇਖ ਲਓ ਕੀ ਹੋਇਆ ਆ, ਜਿਹੜਾ ਮੂਹਰੇ ਪਿੰਡ ਆ। ਇਹਦੇ ਵੀ ਸਾਰੀਆਂ ਸਾਈਡਾਂ ਸੂਡਾਂ ਤਾਂ ਢਹਿ ਗਈਆਂ।
ਫੇਰ ਗੁਰੂ ਸਾਹਿਬ ਦੇ ਬਰਾਬਰ ਪੋਸਟਰ ਲਵਾਈ।
ਹਾਂ, ਮੈਂ ਉਹੀ ਤਾਂ ਗੱਲ ਕਰਦੇ ਆ।
ਦੇਖ ਲੈ ਕਿੰਨਾ ਪੈਸਾ ਉਹਨਾਂ ਨੇ ਐਡ ਤੇ ਖਰਚਤਾ।
ਆਹ ਦੇਖ ਲਓ, ਮੋਟਰਾਂ ਮੋਟਰਾਂ ਟਰਾਂਸਫਾਰਮ ਕਿਤੇ ਹੀ ਗਏ। ਆਹ ਦੇਖ ਲਓ, ਪਿੰਡਾਂ ਦੀ ਨਾ ਕੋਈ ਸੜਕ ਰਹੀ ਹੈ ਨਾ, ਨਾ ਕੋਈ ਵੱਟਾਂ ਰਹੀਆਂ, ਨਾ ਕਿਸੇ ਘਰ ਦੀ ਕੰਧ ਰਹੀ ਆ ਆਲੇ ਦੁਆਲੇ ਦੇ। ਸਭ ਬੁਰੇ ਹਾਲਾਤ ਆ। ਸੜਕਾਂ ਬੀਹੀਆਂ ਤਾਂ ਰਹੀਆਂ ਹੀ ਨਹੀਂ ਕਿਸੇ ਦੀਆਂ, ਨਾ ਕਿਸੇ ਨੇ ਬਣਾਉਣ ਆਉਣਾ, ਦੇਖ ਲਓ ਹਨਾ। ਹਾਂਜੀ ਵੀਰੇ, ਹੁਣ ਵਾਪਸ ਆ ਰਹੇ ਹਾਂ ਘਰੇ ਸਾਰੇ। ਚਲੋ ਅਸੀਂ ਤਾਂ, ਮੈਂ ਤਾਂ ਪਹੁੰਚਣ ਵਾਲਾ ਹੀ ਆ ਘਰੇ, ਤੇ ਉੱਧਰੋਂ ਪ੍ਰਧਾਨ ਸਾਹਿਬ ਹੋਣੀ ਥੋੜ੍ਹਾ ਲੇਟ ਹੋ ਗਏ ਹੋਣਗੇ, ਲੇਟ ਜਾਣਗੇ। ਤੇ ਪਰ ਯਾਰ ਸੱਚੀ ਯਾਰ ਮੈਂ ਨਾ ਉੱਥੇ ਅੱਜ ਚਲੋ ਗਿਆ, ਉਹੀ ਗੱਲ ਨਹੀਂ ਹੁੰਦੀ ਕਿ ਇੱਕ ਗੱਲ ਹੋਰ ਮੈਂ ਨੋਟ ਕਰੀ ਯਾਰ, ਜਿੰਨੇ ਉੱਧਰਲੇ ਏਰੀਏ ਦੇ ਲੋਕ ਆ ਨਾ, ਮੈਂ ਹਜੇ ਅੱਛਾ ਉੱਧਰ ਸਮਝ ਲਓ ਵੀ ਕਹਿ ਲਓ ਲੋਕਾਂ ਦੇ ਦੁੱਖ ਬਹੁਤ ਆਉਂਦਾ ਇਹ ਚੀਜ਼ਾਂ ਦਾ, ਹੜ੍ਹਾਂ ਦਾ। ਪਰ ਉੱਧਰਲੇ ਏਰੀਏ ਦੇ ਵਿੱਚ ਲੋਕਾਂ ਨੇ ਅੰਮ੍ਰਿਤ ਬਹੁਤ ਛਕਿਆ ਹੋਇਆ ਯਾਰ, ਬਹੁਤ ਬੀਬੀਆਂ ਦਾ ਵੀ ਅੰਮ੍ਰਿਤ ਛਕਿਆ, ਜਿਹੜੇ ਬਜ਼ੁਰਗ ਆ ਉਹਨਾਂ ਦਾ ਵੀ ਅੰਮ੍ਰਿਤ ਛਕਿਆ ਹੋਇਆ ਬਾਈ। ਉਹ ਤਾਂ ਹੀ ਇੰਨੀਆਂ ਮੁਸੀਬਤਾਂ ਨਾਲ ਲੜ ਲੈਂਦੇ ਆ। ਇਹ ਗੱਲ ਮੈਂ ਨੋਟ ਕਰੀ ਆ ਕਿ ਉਹ ਤਾਂ ਹੀ ਇੰਨੀਆਂ ਮੁਸੀਬਤਾਂ ਨਾਲ ਲੜਦੇ ਆ ਉਹ, ਤੇ ਨਹੀਂ ਉਹਨਾਂ ਤੋਂ ਨਹੀਂ ਕੋਈ ਬੰਦਾ ਲੜ ਨਹੀਂ ਸਕਦਾ। ਵੀ ਜੇ ਰੱਬ ਨੂੰ ਇੰਨਾ ਨਾ ਧਿਆਈਏ ਤੇ ਮੁਸੀਬਤਾਂ ਨਾਲ ਲੜਨਾ ਬਹੁਤ ਔਖਾ। ਉਹ ਬਾਈ ਪਾਠ ਕਰਦੇ ਆ ਉਹ, ਤਾਂ ਹੀ ਹਰੇਕ ਬੰਦੇ ਦੇ ਗਾਤਰਾ ਪਾਇਆ, ਹਰੇਕ ਬੰਦੇ ਦਾ ਪਾਠ ਕਰਦਾ, ਹਰੇਕ ਜਣਾ ਯਾਨੀ ਕਿ ਵਾਹਿਗੁਰੂ ਵਾਹਿਗੁਰੂ ਹੀ ਕਰੀ ਜਾਂਦਾ ਬਸ ਉੱਥੇ, ਹਨਾ। ਤੇ ਠੀਕ ਆ, ਦੁੱਖ ਹੈਗੇ ਆ, ਪਰ ਦੇਖੋ ਦਾੜ੍ਹਾ ਹਰੇਕ ਦੇ ਰੱਖਿਆ ਹੋਇਆ, ਹਨਾ, ਜਿਹੜੇ ਪਰਨਾ ਦਮਾਲਾ ਹਰੇਕ ਦੇ ਬੰਨ੍ਹਿਆ ਹੋਇਆ ਵਾ, ਹਨਾ। ਤੇ ਬਹੁਤ ਘੱਟ ਰੋਡੇ ਬੰਦੇ ਉੱਥੇ ਮਿਲਦੇ ਆ, ਇਹ ਹਕੀਕਤ ਆ। ਉੱਥੇ ਤੁਸੀਂ ਜੇ ਯਾਨੀ ਕਿ ਉੱਧਰ ਗਏ ਨਾ, ਜਾ ਕੇ ਦੇਖਿਓ ਤੁਸੀਂ। ਤਾਂ ਹੀ ਆਪਾਂ ਜਦੋਂ ਹੋਲੇ ਮਹੱਲੇ ਤੇ ਵੀ ਆਉਂਦੇ ਆ ਨਾ, ਹੋਲੇ ਮਹੱਲੇ ਤੇ ਵੀ ਜਿਹੜੀਆਂ ਉੱਧਰਲੀਆਂ ਟਰਾਲੀਆਂ ਹੁੰਦੀਆਂ ਉਹ ਅੱਡ ਹੀ ਆ, ਕਿਉਂਕਿ ਇੱਕ ਤਾਂ ਉੱਧਰਲੇ ਲੋਕਾਂ ਨੂੰ ਸ਼ੌਂਕ ਆ ਅਰਜਨ ਟਰੈਕਟਰ ਆ ਤੇ ਮਹਿੰਦਰਾ ਟਰੈਕਟਰ ਆ, ਉਹ ਏਰੀਏ ਦੇ ਲੋਕਾਂ ਨੂੰ, ਹਨਾ, ਉਹ ਪਸੰਦ ਆ। ਉਹ ਏਰੀਏ 'ਚ ਤੁਹਾਨੂੰ ਜ਼ਿਆਦਾਤਰ ਟਰੈਕਟਰ ਮਹਿੰਦਰਾ ਅਰਜਨ ਹੀ ਦਿਖਦੇ ਆ। 575 ਨੂੰ ਪਿਆਰ ਕਰਦੇ ਆ ਉਹ ਬਹੁਤ ਜ਼ਿਆਦਾ, ਤੇ ਮਹਿੰਦਰਾ ਅਰਜਨ ਉਰਜਨ ਬਹੁਤ ਆ, ਹਨਾ, ਉਹ ਏਰੀਏ। ਤੇ ਜਿਹੜੀ ਉਹਨਾਂ ਦੀ ਟਰਾਲੀ ਹੋਊ ਜਿਹਦੇ ਵਿੱਚ ਉਹ ਆਉਂਦੇ ਹੁੰਦੇ, ਚਲੋ ਹੁਣ ਤਾਂ ਉਹ ਇਹ ਏਰੀਏ 'ਚ ਜਾ ਕੇ ਆਏ ਆ, ਪਰ ਉਦੋਂ ਪਹਿਲਾਂ ਬਈ ਮੈਂ ਤਾਂ ਜਾਣੀ ਕਿ ਜੇ ਦੇਖੇ ਸੀਗੇ ਵੀ ਜ਼ਿਆਦਾਤਰ ਉੱਧਰਲੇ ਏਰੀਏ ਦੇ ਲੋਕ ਜ਼ਿਆਦੇ ਹੋਲੇ ਮਹੱਲੇ ਤੇ ਹੀ ਮੈਂ ਦੇਖੇ ਸੀ ਕਿ ਜਦੋਂ ਵੀ ਉਹਨਾਂ ਦੀ ਟਰਾਲੀ ਦੇਖੀ ਆ ਮੈਂ, ਉਹਦੇ ਵਿੱਚ ਜ਼ਿਆਦਾਤਰ ਪੱਗਾਂ ਵਾਲੇ ਬੰਦੇ ਹੀ ਦਿੰਦੇ ਹੁੰਦੇ ਸੀ ਸਾਰੇ, ਤੇ ਅੰਮ੍ਰਿਤਧਾਰੀ। ਤੇ ਜ਼ਿਆਦਾਤਰ ਉਹਨਾਂ ਦੇ ਟਰੱਕ ਹੁੰਦੇ ਸੀ ਜਾਂ ਟਰਾਲੀਆਂ, ਡਬਲ ਛੱਤੀਆਂ ਟਰਾਲੀਆਂ ਕਰਕੇ ਉਹ 'ਚ ਕੀਰਤਨ ਕਰਦੀਆਂ ਆਉਂਦੀਆਂ ਹੁੰਦੀਆਂ ਬੀਬੀਆਂ, ਮਾਈਆਂ ਕਹਿ ਲਓ, ਬੀਬੀਆਂ ਕਹਿ ਲਓ, ਹਨਾ, ਉਹ ਕੀਰਤਨ ਕਰਦੀਆਂ ਆਉਂਦੀਆਂ ਹੁੰਦੀਆਂ। ਤੇ ਸੱਚੀ ਬਾਈ ਜਿੰਨਾ ਦੁੱਖ ਆਹ ਉਹਨਾਂ ਤੇ ਆ, ਚਲੋ ਠੀਕ ਆ, ਮੈਂ ਇਹ ਨਹੀਂ ਕਹਿੰਦਾ ਕਿ ਹਾਂ ਵੀ ਫਸਲਾਂ ਲੱਗ ਵੀ ਜਾਂਦੀਆਂ ਨੇ। ਇੱਕ ਗੱਲ ਹੋਰ, ਬਹੁਤ ਵੀਰ ਇਹ ਗੱਲ ਸੋਚਦੇ ਆ, ਮੈਂ ਵੀ ਜਿਵੇਂ ਸੋਚਦਾ ਵਾਂ ਕਿ ਜਿਵੇਂ ਸਪੋਜ਼ ਕਰੋ ਕਿ ਆਪਣਾ ਇੱਧਰਲਾ ਏਰੀਆ, ਲੁਧਿਆਣੇ ਦਾ ਏਰੀਆ ਜਾਂ ਹੋਰ ਵੀ ਏਰੀਆ, ਹਨਾ, ਕਿ ਆਪਾਂ ਕਹੀਏ ਯਾਰ ਆਪਣੇ ਕੋਲੇ ਜਿਵੇਂ 2-3 ਕਿੱਲੇ ਆ, ਵੀ 2 ਕਿੱਲੇ ਜ਼ਮੀਨ ਆ, ਹਨਾ, ਤੇ ਨਾਲ ਘਰ ਆ। ਆਪਾਂ ਜੇ ਚਾਹੀਏ ਤਾਂ ਆਪਾਂ ਜ਼ਮੀਨ ਇੱਥੋਂ ਵੇਚ ਵੱਟ ਕੇ ਕਿਤੇ ਹੋਰ ਆਪਾਂ ਨੂੰ ਥੋੜ੍ਹੀ ਬਾਹਲੀ ਜ਼ਮੀਨ ਵੀ ਮਿਲ ਜੂ ਤੇ ਆਪਣਾ ਘਰ ਵੀ ਪੈ ਜੂ, ਵੀ ਇੰਨੀ ਕੁ ਰੇਟ ਦੀ ਵੈਲਿਊ ਆ। ਯਾਰ ਉਹ ਸਮੁੰਦਰ ਆ, ਉਹ ਸਮੁੰਦਰ ਕਹਿ ਤਾ, ਉਹ ਦਰਿਆ ਵਾਲੇ ਰੇਟ ਏਰੀਏ ਦੇ ਵਿੱਚ ਨਾ ਤਾਂ ਯਾਰ ਉੱਥੇ ਜ਼ਮੀਨ ਦੀ ਬਾਹਲੀ ਜ਼ਿਆਦਾ ਵੈਲਿਊ ਆ, ਹਨਾ, ਨਾ ਉੱਥੇ ਉਹ ਘਰ ਦੀ ਵੈਲਿਊ ਆ। ਜਿੱਥੋਂ ਅਸੀਂ ਆਏ ਆ ਉੱਥੇ ਨਾ ਤਾਂ ਉਹ ਘਰ ਉਨੇ ਰੇਟ ਤੇ ਵਿਕਣਾ। ਉਹਨਾਂ ਨੇ ਤਾਂ ਵਿਚਾਰਿਆਂ ਨੇ ਆਪਦੀਆਂ ਜ਼ਮੀਨਾਂ ਦੇ ਵਿੱਚ ਹੀ ਘਰ ਪਾਏ ਹੋਏ ਆ ਉੱਚੇ ਰੱਖ ਕੇ, ਹਨਾ। ਤੇ ਹੁਣ ਜੇ ਉੱਥੇ ਬਾਹਲੀ ਜ਼ਮੀਨ ਮਹਿੰਗੀ ਨਹੀਂ ਹੈਗੀ, ਉੱਥੇ ਮੈਨੂੰ ਲੱਗਦਾ 8-9 ਲੱਖ ਰੁਪਈਏ ਨੂੰ ਹੀ ਜ਼ਮੀਨ ਦਾ ਰੇਟ ਆ, ਜਿਹੜੇ ਏਰੀਏ 'ਚ ਇਹ ਪਾਣੀ ਪੂਣੀ ਆਉਂਦਾ। ਤੇ ਹੁਣ ਤੁਸੀਂ ਲਾ ਲਓ ਸਾਹਿਬ ਵੀ 8-9 ਲੱਖ ਰੁਪਇਆ ਕਿੰਨਾ ਥੋੜਾ ਯਾਰ, 8-9 ਲੱਖ ਰੁਪਇਆ ਕੀ ਆ? 8-9 ਲੱਖ ਜੇ ਸਮਝ ਲਓ ਕਿਸੇ ਇੱਕ ਬੰਦੇ ਕੋਲੇ ਵਿਚਾਰੇ ਕੋਲ 5 ਕਿੱਲੇ ਆ, 50 ਲੱਖ ਰੁਪਏ ਦੇ ਵਿੱਚ ਕਿੱਥੇ ਕੋਈ ਜ਼ਮੀਨ ਆ ਜੂ ਜਾਂ ਕੀ ਹੋ ਜੂ, ਕੁਛ ਵੀ ਨਹੀਂ ਹੁੰਦਾ। ਤੇ ਉਹ ਵੀ ਪਰ ਉਹ ਤਾਂ ਹੈ ਤਾਂ ਰੇਟ ਆ, ਪਰ ਜੇ ਕੋਈ ਲੈਣ ਨੂੰ ਤਿਆਰ ਹੋਊ ਫੇਰ ਹੀ ਆ ਨਾ। ਹੁਣ ਅੱਜ ਦੇਖ ਕੇ ਮਨ ਨੂੰ ਇੰਨਾ ਕੁ ਦੁੱਖ ਹੋਇਆ ਕਿ ਯਾਰ ਦੇਖੋ ਨਾ ਆਪਾਂ ਇੱਥੇ ਵੱਟਾਂ ਪਿੱਛੇ ਲੜਾਈਆਂ ਹੋ ਜਾਂਦੀਆਂ, ਉੱਥੇ ਦੇਖ ਲਓ ਵਾਹਿਗੁਰੂ ਨੇ ਨਾ ਵੱਟਾਂ ਛੱਡੀਆਂ ਨਾ ਕੁਛ ਹੋਰ ਛੱਡਿਆ, ਹਨਾ। ਸੱਚੀ ਕਹਿੰਦਾ ਯਾਰ, ਮੈਂ ਤਾਂ ਰੱਬ ਅੱਗੇ ਇਹੀ ਅਰਦਾਸ ਕਰੂੰ, ਹਮੇਸ਼ਾ ਅਰਦਾਸ ਕਰੂੰ ਕਿ ਠੀਕ ਆ ਦੁੱਖ ਯਾਰ, ਇਹ ਵੀ ਜ਼ਮੀਨਾਂ ਵਾਲਾ ਦੁੱਖ ਨਾ ਰੱਬਾ, ਇਹ ਜਿੱਥੋਂ ਹੀ ਦਰਿਆ ਲੰਘਦਾ ਉੱਥੋਂ ਹੀ ਲੰਘਾਇਆ ਕਰ, ਪਾਣੀ ਪੂਣੀ ਨਾ ਹੀ ਆਵੇ ਤਾਂ ਚੰਗੀ ਗੱਲ ਆ। ਕਿਉਂਕਿ ਯਾਰ ਬਹੁਤ ਬੇਘਰ ਹੋ ਜਾਂਦੇ ਆ ਬੰਦੇ ਯਾਰ, ਜਾਨਵਰਾਂ ਜੁਨਵਰਾਂ ਦਾ ਬਹੁਤ ਔਖਾ ਬਾਈ। ਉੱਥੇ ਮੈਂ ਦੇਖ ਕੇ ਆਇਆ ਯਾਰ, ਹਰ ਜਿੰਨੇ ਘਰਾਂ ਦੇ ਵਿੱਚ ਮੈਂ ਦੇਖਿਆ ਸਾਰਿਆਂ ਦੀਆਂ, ਮੈਂ ਦੇਖੋ ਮੈਂ ਵੀਡੀਓ ਬਣਾਉਣੀ ਨਹੀਂ ਸੀ ਉੱਥੇ, ਮੇਰਾ ਮਨ ਨਹੀਂ ਸੀਗਾ ਵੀਡੀਓ ਬਣਾਉਣ ਦਾ, ਪਰ ਫਿਰ ਵੀ ਮੈਂ ਬਣਾ ਲਈ, ਚਲੋ ਠੀਕ ਆ ਕਿ ਇਦਾਂ ਨਾ ਕੋਈ ਵੀ ਹੋਵੇ ਹਨਾ, ਕਿ ਮੈਂ ਕੋਈ ਦਿਖਾਵਾ ਕਰਨ ਜਾਂ ਉਹ ਕਰਨ ਨਹੀਂ ਸੀ ਆਪਾਂ ਗਏ ਹਨਾ, ਕਿ ਇੱਕ ਹਾਂ ਸੀਗਾ ਆਪਣਾ ਮਨ ਦੇ ਸੀਗਾ, ਕਿਉਂਕਿ ਮੈਂ ਤਾਂ ਗੁਰਜੋਤ ਨਾਲ ਪਹਿਲੇ ਦਿਨ ਤੋਂ, ਜਦੋਂ ਉਹਨਾਂ ਦਾ ਬੰਨ ਕੋਈ ਟੁੱਟਿਆ ਵੀ ਨਹੀਂ ਸੀਗਾ, ਮੈਂ ਉਸੇ ਦਿਨ ਤੋਂ ਗੁਰਜੋਤ ਵੀਰ ਉਹਨਾਂ ਨਾਲ ਜੁੜਿਆ ਹੋਇਆ ਸੀਗਾ ਕਿ ਹਾਂ ਚਲੋ ਜਿੰਨਾ ਕੁ ਜੋਗੇ ਵਾਲਾ ਸੀਗਾ ਮੈਂ ਕਰੀ ਗਿਆ ਆਪਦੇ ਨਹੀਂ ਹਨਾ, ਕਿਉਂਕਿ ਇਹ ਚੀਜ਼ਾਂ ਮੈਂ ਦੱਸ ਕੇ ਨਹੀਂ ਕਰ ਸਕਦਾ। ਮੈਂ ਕਿਤੇ ਜਦੋਂ ਉਦੋਂ ਹੜ੍ਹ ਆਏ ਸੀ ਉਦੋਂ ਮੈਨੂੰ ਬਹੁਤ ਵੀਰਾਂ ਨੇ ਕਿਹਾ ਵੀਰੇ ਯਾਰ ਤੁਸੀਂ ਸਟੋਰੀ ਨਹੀਂ ਲਾਉਂਦੇ। ਯਾਰ ਮੈਂ ਸਟੋਰੀ ਲਾ ਕੇ ਮੈਂ ਇਹ ਥੋੜੀ ਦਿਖਾਉਣਾ ਸੀ ਵੀ ਮੈਂ ਸਟੋਰੀ ਬਸ ਸਿਰਫ ਇਕੱਲੀ ਸਟੋਰੀ ਭਾਲਦੇ ਸੀ। ਮੈਨੂੰ ਬਹੁਤ ਵੀਰਾਂ ਦੇ ਕਮੈਂਟ ਆਏ ਹਨਾ ਤੇ ਮੈਸੇਜ ਵੀ ਆਏ, ਵੀਰੇ ਯਾਰ ਤੁਸੀਂ ਔਰ ਕੋਈ ਉਹ ਨਹੀਂ ਪਾਈ, ਸਟੋਰੀ ਨਹੀਂ ਪਾਈ। ਯਾਰ ਮੈਂ ਕਿਵੇਂ ਲੋਕਾਂ ਦੀਆਂ ਚੱਕ ਚੱਕ ਕੇ ਪਾਵਾਂ, ਉਹ ਮੇਰੇ ਤੋਂ ਨਹੀਂ ਹੁੰਦਾ ਕਿ ਇੱਕ ਆਪਦੀ ਸਿਰਫ ਇੱਕ ਪ੍ਰੋਫਾਈਲ ਨੂੰ ਉਹ ਵਧਾਉਣ ਦੇ ਮਾਰੇ ਵੀ ਹਾਂ ਸਟੋਰੀ ਨਾਲ ਮੇਰਾ ਦੁੱਖ ਵੰਡਿਆ ਗਿਆ ਉਹਨਾਂ ਦਾ। ਜੇ ਮੈਂ ਆਪ ਉੱਥੇ ਗਿਆ ਨਹੀਂ, ਮੈਂ ਘਰੇ ਬੈਠਾ ਸਟੋਰੀਆਂ ਉਹਨਾਂ ਦੀਆਂ ਪਾਈ ਜਾਵਾਂ ਜਾਂ ਆਹ ਚੀਜ਼ਾਂ, ਉਹ ਨਹੀਂ ਨਾ ਵੈਲਿਊ ਰੱਖਦੀਆਂ ਮੇਰੇ ਲਈ। ਜਦੋਂ ਮੈਂ ਆਪ ਗਿਆ, ਹੁਣ ਮੈਂ ਅੱਜ ਜਾ ਕੇ ਆਇਆ, ਅੱਜ ਉੱਥੇ ਦੇਖਿਆ ਹਾਲਾਤ, ਠੀਕ ਆ। ਮੈਂ ਗੁਰਜੋਤ ਵੀਰ ਨਾਲ ਗੱਲ ਕਰਦਾ ਹੁੰਦਾ ਸੀ ਤੇ ਉਹਦੇ ਨਾਲ ਹੋਈ ਗੱਲ ਜਿੰਨੀ ਕੁ ਵਾਰ ਵੀ ਹੋਈ ਹੈ ਨਾ, ਤੇ ਜਿੰਨੇ ਜੋਗੇ ਵਾਲੇ ਸੀਗੇ ਮੈਂ ਵੀ ਕੀਤਾ, ਤੁਹਾਡੇ ਸਾਰੇ ਵੀਰਾਂ ਦੇ ਸਹਿਯੋਗ ਨਾਲ, ਤੁਸੀਂ ਵੀ ਵੀਰਾਂ ਨੇ ਜਿੰਨਿਆਂ ਨੇ ਮਦਦ ਕਰੀ ਆਪਾਂ ਦਿੱਤੀ ਆ ਹਨਾ, ਤੇ ਕੱਲੀ ਕੱਲੀ ਚੀਜ਼ ਉਹਨਾਂ ਨੂੰ ਪਹੁੰਚਾਤੀ ਸੀ ਆਪਾਂ। ਤੇ ਹੁਣ ਫਿਰ ਜਦੋਂ ਗਰੁੱਪ ਨੇ ਇਕੱਠ ਕਰਿਆ ਤੇ ਗਰੁੱਪ ਦੇ ਵਿੱਚ ਸਾਰਿਆਂ ਨੇ ਇਕੱਠੇ ਕਰੇ ਪੈਸੇ ਤੇ ਗਰੁੱਪ ਵਿੱਚੋਂ ਪੈਸੇ ਦੇ ਕੇ ਆਏ ਹਨਾ। ਤੇ ਬਟ ਹਾਂ ਬਾਈ ਉੱਥੇ ਲੋੜ ਹੈਗੀ ਆ, ਲੋੜ ਇਉਂ ਦਵੋ ਪੈਸੇ ਜਾ ਕੇ ਉੱਥੇ ਕਿਤੇ ਜਿੱਥੇ ਸੇਵਾ ਚੱਲਦੀ ਆ।
ਉੱਥੇ ਦੇਖੋ ਜਿਹੜੇ ਮੁਖੀ ਆ ਸੇਵਾ ਦੇ, ਉਹਨਾਂ ਨੂੰ ਦੇਣੇ ਹੀ ਪੈਣੇ ਆ। ਤੇ ਅੱਜ ਮੈਂ ਤੁਹਾਨੂੰ ਪੋਸਟਰ ਤੇ ਤੁਹਾਨੂੰ ਵੀ ਸ਼ੇਅਰ ਵੀ ਕੀਤਾ ਵਾ ਬਾਬਾ ਜੀ ਨੇ ਇੱਕ ਨੇ, ਮੈਂ ਉਹਦੇ ਵਿੱਚ ਨੰਬਰ ਵੀ ਬੋਲਿਆ, ਤੁਸੀਂ ਮਾੜਾ ਜਿਹਾ ਹੌਲੀ ਕਰਕੇ ਸੁਣ ਲਿਓ। ਜੇ ਕਿਸੇ ਵੀਰ ਨੇ ਉੱਥੇ ਕਾਲ ਕਰਕੇ ਜਾਂ ਦੇਣਾ ਹੋਇਆ ਕੁਝ ਵੀ, ਉੱਥੇ ਦੇ ਦਿਓ, ਤੇ ਜਾਂ ਗੁਰਜੋਤ ਵੀਰੇ ਉਹਨਾਂ ਨਾਲ ਕੰਟੈਕਟ ਕਰ ਲਿਓ। ਗੁਰਜੋਤ ਵੀਰੇ ਕੋਲੇ ਚੱਲ ਜਿਓ, ਉਹ ਤੁਹਾਨੂੰ ਲੈ ਜਾਊਗਾ ਜਿੱਧਰ ਤੁਹਾਡੇ ਜਿੱਥੇ ਵੀ ਉਹ ਇਹ ਨੇੜੇ ਤੇੜੇ ਏਰੀਏ 'ਚ ਸੇਵਾ ਚੱਲਦੀ ਆ। ਗੁਰਜੋਤ ਵੀਰੇ ਉਹਨਾਂ ਦੇ ਵੀ ਸੇਵਾ ਚੱਲਦੀ ਆ ਤੇ ਸਾਰੇ ਪਾਸੇ ਸੇਵਾ ਚੱਲਦੀ ਆ। ਤੇ ਹੁਣ ਫੇਰ ਆਪਾਂ ਗੁਰਜੋਤ ਵੀਰੇ ਉਹਨਾਂ ਕੋਲ ਵੀ ਜਿੰਨੇ ਕੁ ਜੋਗੇ ਵਾਲੇ ਸੀ ਮਦਦ ਕਰਕੇ ਆਏ ਆ, ਵੀ ਤਿੰਨ ਚਾਰ ਜਗ੍ਹਾ ਕਰ ਆਏ ਹਨਾ, ਜਿੰਨੇ ਕੁ ਆਪਣੇ ਕੋਲੇ ਮਾਇਆ ਸਾਰਿਆਂ ਨੇ ਇਕੱਠੀ ਕਰੀ ਸੀ ਤੇ ਜਿੰਨੇ ਕੁ ਜੋਗੇ ਵਾਲੇ ਸੀਗੇ ਇਕੱਠੀ ਕਰੇ, ਤੇ ਇਦਾਂ ਯਾਨੀ ਕਿ ਆਪਾਂ ਕੀਤਾ। ਤੇ ਬਸ ਬਾਬਾ ਜੀ ਅੱਗੇ ਇਹੀ ਅਰਦਾਸ ਆ ਕਿ ਬਾਬਾ ਜੀ ਉਹਨਾਂ ਨੂੰ ਮੁੜ ਉਹਨਾਂ ਦੀ ਜ਼ਿੰਦਗੀ ਬਹਾਲ ਹੋ ਜਾਵੇ, ਖੱਤੇ ਖੁੱਤੇ ਪੱਧਰ ਹੋ ਜਾਣ ਤੇ ਜਿਹੜੇ ਆਹ ਜਿੱਥੋਂ ਦੀ ਦਰਿਆ ਦਰਿਊ ਲੰਘਦੇ ਆ ਉਹ ਸਾਰੇ ਠੀਕ ਹੋ ਜਾਣ। ਤੇ ਬਸ ਇਹੀ ਅਰਦਾਸ ਆ ਬਾਬਾ ਜੀ ਤੁਹਾਡੇ ਅੱਗੇ, ਉਹਨਾਂ ਨੂੰ ਉਹਨਾਂ ਦੇ ਸਹੀ ਕਰ ਦਿਓ, ਉਹਨਾਂ ਦੇ ਫਸਲਾਂ ਨੂੰ ਝਾੜ ਜ਼ਿਆਦਾ ਹੀ ਕਰ ਦਿਓ ਐਤਕੀ, ਵੀ ਵਿਚਾਰਿਆਂ ਦਾ ਸਾਰਾ ਖਰਚੇ ਖੁਰਚੇ ਪੂਰੇ ਹੋ ਜਾਣ। ਬਸ ਇਹੀ ਅਰਦਾਸ ਆ ਬਾਬਾ ਜੀ ਅੱਗੇ। ਚਲੋ ਅੱਜ ਸਾਰੀ ਦਿਹਾੜੀ ਉੱਧਰ ਵੀਰ ਉਹਨਾਂ ਦੇ ਲੇਖੇ ਸੀ, ਕਿਉਂਕਿ ਸਵੇਰੇ ਸਾਝਰੇ ਦਾ ਨਿਕਲਿਆ ਹੋਇਆ ਤੇ ਹੁਣ ਘਰੇ ਵਾਪਸ ਪਹੁੰਚਣਾ ਵਾ ਇਦਾਂ। ਚਲੋ ਮਿਲਦੇ ਆ ਹੁਣ ਵੀਰੇ ਕੱਲ ਨੂੰ। ਇਹ ਵੀਡੀਓ ਬਣਾਉਣ ਦਾ ਮੇਰਾ ਬਿਲਕੁਲ ਨਹੀਂ ਸੀ ਵੀ ਅੱਜ ਮੈਂ ਵੀਡੀਓ ਬਣਾਉਣੀ ਆ, ਬਿਲਕੁਲ ਨਹੀਂ ਸੀ। ਚਲੋ ਬਣਾ ਕੇ ਤੁਹਾਡੇ ਵੀਰਾਂ ਦੇ ਅੱਗੇ ਸਾਂਝੀ ਵੀ ਕਰੀ। ਚਲੋ ਕਿਸੇ ਵੀਰ ਨੇ ਜੇ ਹੈਲਪ ਕਰਨੀ ਹੋਈ ਤਾਂ ਉਹ ਤੁਸੀਂ ਕਰ ਆਇਓ ਉੱਥੇ ਜਾ ਕੇ। ਧੰਨਵਾਦ ਵੀਰੇ।